ਚਲੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਕਾਰਯੋਗ ਦੋਸਤੋ, ਤੇ ਅੰਧਵਿਸ਼ਵਾਸ ਨੂੰ ਲੈ ਕੇ ਮੈਂ ਇੱਕ ਕਵਿਤਾ ਜਿਹੜੀ ਹੈ ਉਹ ਲਿਖੀ ਹੈ, ਸੋ ਮੈਂ ਬੋਲ ਕੇ ਆਪ ਦੇ ਸਨਮੁਖ ਕਰਨੀ ਚਾਹੁੰਦਾ। ਜੇ ਤੁਹਾਨੂੰ ਵਧੀਆ ਲੱਗੀ ਤਾਂ ਜਰੂਰ ਸ਼ੇਅਰ ਕਰਿਓ ਤੇ ਅੰਧਵਿਸ਼ਵਾਸ ਤੋਂ ਦੂਰ ਰਹਿਣ ਲਈ ਆਪਦਾ ਯੋਗਦਾਨ ਪਾਇਓ। ਇਹਦਾ ਨਾਮ ਹੈ ਰੱਖਿਆ, ਸਾਧਾਂ ਕੋਲੇ ਕੁਝ ਨਹੀਂ ਉਹ ਲੋਕੋ, ਸਾਧਾਂ ਕੋਲੇ ਕੁਝ ਨਹੀਂ ਉਹ ਲੋਕੋ। ਰੱਬ ਦੇ ਨਾਂ ਤੇ ਚੱਲਣ ਦੁਕਾਨਾਂ, ਕਿਉਂ ਭੀੜ ਵਧਾਈ ਜਾਂਦੇ ਹੋ ਜੀ? ਅੰਧ ਵਿਸ਼ਵਾਸ ਤੋਂ ਕਰੋ ਤੋਬਾ, ਕਿਉਂ ਮੂਰਖ ਅਖਵਾਈ ਜਾਂਦੇ ਹੋ? ਖਬਰਦਾਰ ਐ ਲੋਕੋ, ਜਰਾ ਸੋਚੋ, ਕਿਉਂ ਗਲਤੀ ਦੁਹਰਾਈ ਜਾਂਦੇ ਹੋ? ਮਿਹਨਤਾਂ ਥੋਡੀਆਂ ਤੇ ਲੁੱਟਣ ਬੁੱਲੇ, ਨਿਤ ਨਵਾਂ ਡੇਰਾ ਖੁਲ੍ਹਾਈ ਜਾਂਦੇ ਹੋ। ਭਰ ਭਰ ਫਿਰਦੇ ਟਰੱਕ ਟਰਾਲੀਆਂ, ਹਾਦਸਿਆਂ 'ਚ ਜਾਨਾਂ ਗੁਆਈ ਜਾਂਦੇ ਹੋ। ਪੈਰਾਂ ਦੀ ਮਿੱਟੀ ਚੱਕਦੇ ਹਾਥਰਸ ਤੁਸੀਂ, ਇੱਕ ਸੌ ਬਾਈ ਰੱਬ ਨੂੰ ਪਿਆਰੇ ਹੋ ਜਾਂਦੇ ਹੋ। ਰੌਂਦ ਕੇ ਨਿਕਲ ਜਾਂਦਾ ਲਾਸ਼ਾਂ ਨੂੰ ਤੁਹਾਡਾ ਭੋਲਾ ਝੱਟ, ਰੌਂਦ ਕੇ ਨਿਕਲ ਜਾਂਦਾ ਲਾਸ਼ਾਂ ਨੂੰ ਤੁਹਾਡਾ ਭੋਲਾ ਝੱਟ, ਤੁਸੀਂ ਕਾਤਲਾਂ ਅੱਗੇ ਕਿਉਂ ਸਿਰ ਝੁਕਾਈ ਜਾਂਦੇ ਹੋ? ਬਾਪੂ ਪਿਤਾ ਜੀ ਰਾਮਪਾਲ ਸਾਈਂ ਬਾਬਾ, ਅਖੌਤੀ ਬੂਬਨਿਆਂ ਨੂੰ ਪੰਪ ਛਕਾਈ ਜਾਂਦੇ ਹੋ। ਸੌਦਾ ਸਾਧ ਨਿੱਤ ਫਿਰੇ ਫਰਲੋ ਤੇ ਜੇਲ੍ਹ ਤੋਂ ਬਾਹਰ, ਵੋਟ ਬਟੋਰ ਸਿਆਸਤ ਐਵੇਂ ਚਮਕਾਈ ਜਾਂਦੇ ਹੋ। ਗਰੇਵਾਲ ਸਾਧ ਲੁੱਟਣ ਤੁਹਾਡਾ ਸਰਮਾਇਆ, ਤੇ ਲੀਡਰੋ ਤੁਸੀਂ ਲੋਕਾਂ ਤੋਂ ਵੋਟਾਂ ਹਥਿਆਈ ਜਾਂਦੇ ਹੋ। ਮਿਹਨਤ ਨਾਲ ਕਮਾਈ ਮਾਇਆ ਉਹ ਲੋਕੋ, ਐਵੇਂ ਕਿਉਂ ਇਹਨਾਂ ਕੋਲ ਉਡਾਈ ਜਾਂਦੇ ਹੋ? ਤੋਬਾ ਤੋਬਾ, ਸਾਧਾਂ ਕੋਲੇ ਕੁਝ ਨਹੀਂ ਉਹ ਲੋਕੋ, ਕਿਉਂ ਸਮਾਂ ਬੇਅਰਥ ਗਵਾਈ ਜਾਂਦੇ ਹੋ? ਕਿਉਂ ਸਮਾਂ ਬੇਅਰਥ ਗਵਾਈ ਜਾਂਦੇ ਹੋ?